ਤੁਸੀਂ ਸੁਣਿਆ BJP leaders ਨੂੰ, ਉਹ ਕਹਿ ਰਿਹਾ ਕਿ ਮੋਦੀ ਜਿਹੜੇ ਉਹ ਕਿਸਾਨ ਹੈ ਜਿਹੜੇ ਹਿਤੈਸ਼ੀ ਨੇ, ਉਹਨਾਂ ਨੇ 20,000 ਕਰੋੜ ਜਿਹੜਾ ਕਿਸਾਨ ਨਿਧੀ ਚ ਪਾਇਆ 2-3 ਦਿਨ ਪਹਿਲਾਂ, ਔਰ ਹੁਣ ਜਿਹੜੀ MSP ਦਿੱਤੀ ਜਾ ਰਹੀ ਹੈ ਉਹ ਰਬੀ ਦੀਆਂ ਜਦੋਂ ਫਸਲ ਆਏਗੀ ਉਦੋਂ ਫਿਰ ਦਿੱਤੀ ਜਾਊਗੀ। ਨਾ ਮਨਜ਼ੂਰ ਕਿਉਂ ਕਰ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਇਹ ਸ਼ਬਦ ਕਹਿਣਾ ਕਿ ਮੋਦੀ ਜੀ ਕਿਸਾਨ ਹਿਤੈਸ਼ੀ ਨੇ, ਇਹ ਮੈਨੂੰ ਨਹੀਂ ਠੀਕ ਲੱਗ ਰਿਹਾ, ਕਿਉਂਕਿ ਜਦੋਂ ਦੇਸ਼ ਦਾ ਕਿਸਾਨ ਪ੍ਰੋਟੈਸਟ ਕਰਨ ਦਾ ਜਿਹੜਾ ਰਾਈਟ ਆ ਹਰ ਇੱਕ ਆਦਮੀ ਨੂੰ ਸੰਵਿਧਾਨ ਨੇ ਦਿੱਤਾ, ਉਹ ਦਿੱਲੀ ਨੂੰ ਜਾ ਰਿਹਾ ਤੇ ਇਹ ਕਹਿਣ ਜਾ ਰਿਹਾ ਕਿ ਮੋਦੀ ਜੀ ਮਹਾਰਾਜ ਸਾਡੇ ਤੁਸੀਂ ਪ੍ਰਧਾਨ ਮੰਤਰੀ ਹੋ, ਆਹ ਤੁਸੀਂ ਸਾਡੇ ਨਾਲ ਕਮਿਟਮੈਂਟਸ ਕੀਤੀਆਂ ਸੀ ਅਲੱਗ-ਅਲੱਗ ਸਮਿਆਂ ਤੇ, ਕਾਈਂਡਲੀ ਇਹਨੂੰ ਪੂਰਾ ਕਰ ਦਿਓ। ਇਹ ਕਹਿਤਾ ਕਿ ਬਿਲਕੁਲ ਦਿੱਲੀ ਨਹੀਂ ਨੇੜੇ ਨਹੀਂ ਆਉਣ ਦਿਆਂਗੇ ਤੁਹਾਨੂੰ, ਸਾਡੀ ਸਰਕਾਰ ਹੈ, BJP ਦੀ ਸਰਕਾਰ ਆ, ਹਰਿਆਣੇ 'ਚ ਵੜ ਕੇ ਵਿਖਾਇਓ। ਹਰਿਆਣੇ 'ਚ 433 ਕਿਸਾਨ ਜ਼ਖਮੀ ਹੋਏ ਆ ਜੀ, ਪੰਜਾਂ ਦੀ ਅੱਖਾਂ ਦੀ ਰੋਸ਼ਨੀ ਗਈ ਆ ਤੇ ਇੱਕ ਮੁੰਡੇ ਦੀ ਮੌਤ ਹੋਈ ਆ, ਲਗਭਗ 30-32 ਦੇ ਕਰੀਬ ਟਰੈਕਟਰ ਟੁੱਟੇ ਉੱਥੇ। ਇਹ ਆ ਮਤਲਬ ਇੱਕ ਤਾਂ
ਪਹਿਲਾਂ ਮੈਨੂੰ ਲੱਗਦਾ ਇਸੇ ਗੱਲ ਦਾ ਜਵਾਬ ਲੈ ਲਈਏ, ਜਿਹੜਾ ਕਿਸਾਨ ਹੈ ਉਹ ਦੇਸ਼ ਦਾ ਕੀ ਬਸ਼ਿੰਦਾ ਨਹੀਂ ਹੈ? ਅਗਰ ਉਹ ਦਿੱਲੀ ਪ੍ਰੋਟੈਸਟ ਕਰਨ ਜਾ ਰਿਹਾ ਤੇ ਆਪਾਂ ਰੋਕਦੇ ਕਿਉਂ ਆ? ਕਿਉਂ ਨਹੀਂ ਉਹਨੂੰ ਜਾ ਕੇ ਉਹਦੀ ਆਵਾਜ਼ ਕਿਸਾਨ ਰੱਖ ਸਕਦਾ ਦਿੱਲੀ 'ਚ? ਅਗਰ ਦਿੱਲੀ ਦੇ ਲੋਕ ਪੰਜਾਬ 'ਚ ਆ ਰਹੇ ਸੀ, ਕੈਂਪੇਨ ਕਰ ਰਹੇ ਆ, ਕਿਸਾਨ ਰੋਕਦੇ ਸੀ, ਮੈਨੂੰ ਲੱਗਦਾ ਸ਼ਾਇਦ ਉਹ ਵੀ ਗਲਤ ਸੀ, ਤੇ ਕਿ ਕਿਸਾਨਾਂ ਨੂੰ ਕਿਉਂ ਰੋਕਿਆ ਜਾਂਦਾ? ਦਿੱਲੀ ਤੇ ਉਹਨਾਂ ਦੀ ਵੀ ਹੈ, ਰਾਜਧਾਨੀ ਉਹਨਾਂ ਦੀ ਵੀ ਹੈ।
ਚੇਤਨ ਜੀ, ਅਸੀਂ ਦੇਖਿਆ ਕਿ ਇਲੈਕਸ਼ਨ ਦੇ ਟਾਈਮ ਵੀ ਇਹ ਮੁੱਦਾ ਗਰਮਾਇਆ ਰਿਹਾ, ਕਿਸਾਨ ਲਗਾਤਾਰ ਇਸੇ ਕਾਰਨ ਤੋਂ BJP ਦੇ ਕੈਂਡੀਡੇਟਸ ਦਾ ਵਿਰੋਧ ਵੀ ਕਰਦੇ ਰਹੇ ਕਿ ਪਹਿਲਾਂ ਸਾਨੂੰ ਇਨਸਾਫ ਦਿਓ।
ਦੇਖੋ, ਪਹਿਲੀ ਗੱਲ ਤੇ ਇਹ ਆ, ਅਸੀਂ ਤੇ ਖੇਤਾਂ ਦਾ ਸਾਧੂ ਕਹਿੰਦੇ ਹਾਂ ਕਿਸਾਨਾਂ ਨੂੰ। ਉਹਨਾਂ ਦੀ ਆੜ ਦੇ ਵਿੱਚ ਕੋਈ ਉਹਨਾਂ ਦੇ ਉੱਤੇ ਐਸਾ ਐਲੀਗੇਸ਼ਨ ਨਾ ਲੱਗ ਜੇ ਉਹਨਾਂ ਦੀ ਐਜੀਟੇਸ਼ਨ ਦੇ ਵਿੱਚ, ਤੇ ਹਮੇਸ਼ਾ ਗੌਰਮੈਂਟ ਕੀ ਕਰਦੀ ਹੈ? ਪ੍ਰੀਕਾਸ਼ਨਸ ਲੈਂਦੀ ਹੈ। ਮੰਨ ਲਓ ਕਿਸਾਨ ਚੱਲ ਪਏ ਨੇ, ਜਦੋਂ ਦਿੱਲੀ ਦੇ ਉੱਤੇ ਇਹਨਾਂ ਨੇ 1 ਸਾਲ ਦੇ ਵਾਸਤੇ ਡੇਰਾ ਲਾਇਆ ਸੀਗਾ, ਉੱਥੇ ਤੁਸੀਂ ਦੇਖੋ ਕਿਸਾਨਾਂ ਵਾਸਤੇ ਬਿਜਲੀ ਦਾ ਇੰਤਜ਼ਾਮ, ਜੇ ਸਰਕਾਰ ਚਾਹੁੰਦੀ ਬਿਜਲੀ ਕੱਟ ਸਕਦੀ ਸੀ। ਉੱਥੇ ਇਹਨਾਂ ਦੀ ਸੈਨੀਟਾਈਜੇਸ਼ਨ ਦਾ ਇੰਤਜ਼ਾਮ, ਇਹਨਾਂ ਵਾਸਤੇ ਜੇ ਉੱਥੇ ਫਲ ਫਰੂਟ ਸਬਜ਼ੀਆਂ ਉੱਥੇ ਆਉਂਦੀਆਂ ਸੀ, ਕਿਸੇ ਚੀਜ਼ ਦੀ ਕਮੀ ਵਾਸਤੇ ਕੋਈ ਸਰਕਾਰ ਨੇ ਰੋਕਿਆ ਨਹੀਂ। ਔਰ ਇੱਕ ਜਗ੍ਹਾ ਤੇ ਬੈਠ ਕੇ ਇਹਨਾਂ ਨਾਲ ਪ੍ਰੋਪਰ ਮੀਟਿੰਗਸ ਹੋਈਆਂ, ਇਹਨਾਂ ਨੇ ਆਪਣੀ ਐਜੀਟੇਸ਼ਨ ਨੂੰ ਚਲਾਇਆ। ਅਸੀਂ ਸਮਝਾਉਂਦੇ ਗਏ ਕਿ ਉਹ ਬਿੱਲ ਕੀ ਸੀਗੇ, ਉਹ ਬਿੱਲ ਦਾ ਕਿਸੇ ਨਾ ਕਿਸੇ MSP ਦੇ ਉੱਤੇ ਅਸਰ ਜ਼ਰੂਰ ਪੈਂਦਾ ਵਾ। ਤੁਸੀਂ ਡਿਫਾਈਨ ਕਰਨੀ ਹੈ ਜਦੋਂ ਕਿਸੇ ਕ੍ਰੌਪਸ ਤੇ ਕ੍ਰੌਪਸ ਕੀ ਸੀਗੀ ਉਹ। ਇਹਨਾਂ ਦਾ ਜਿਹੜੇ ਕਿਸਾਨ ਦਾ ਮੇਨ ਜਿਹੜਾ ਮਕਸਦ ਹੁੰਦਾ, ਉਹ ਹੁੰਦਾ ਵਾ ਕਿ ਮੇਰੀ ਫਸਲ ਬੀਜ ਤੋਂ ਲੈ ਕੇ ਮੰਡੀ ਤੱਕ ਦਾ ਸਫ਼ਰ। ਬੀਜ ਬੀਜਿਆ, ਪਰਮਾਤਮਾ ਨੇ ਕਿਰਪਾ ਕੀਤੀ, ਚੰਗੀ ਫਸਲ ਹੋ ਗਈ, ਮੰਡੀ ਤੱਕ ਪਹੁੰਚ ਗਈ। ਉਹ ਚੀਜ਼ ਜਿਹੜੀ ਸੀਗੀ ਸਾਡੀ ਸੀ ਕਿ ਬੀਜ ਤੋਂ ਲੈ ਕੇ ਟੇਬਲ ਤੇ ਖਾਣ ਤੱਕ ਦੇ ਪ੍ਰੋਡਕਟ ਤੱਕ ਦਾ ਸਫ਼ਰ। ਇਹ ਆਪਣੀ ਜਗ੍ਹਾ ਤੇ ਸਹੀ ਸੀਗੇ, ਅਸੀਂ ਆਪਣੀ ਜਗ੍ਹਾ ਤੇ ਸਹੀ ਸੀਗੇ। ਇੱਕ ਜਗ੍ਹਾ ਦੇ ਉੱਤੇ ਆ ਕੇ ਜੋ ਬੈਲੈਂਸ ਨਹੀਂ ਬਣ ਪਾਇਆ, ਤੇ ਫਿਰ ਮੋਦੀ ਜੀ ਨੇ ਇੱਕੋ ਗੱਲ ਕਹੀ ਕਿ ਆਪਾਂ ਇਹਨਾਂ ਨੂੰ ਦਿਲ ਦੀ ਗੱਲ ਨਹੀਂ ਸਮਝਾ ਪਾਏ।
ਠੀਕ ਹੈ ਜੀ। ਉਹ ਇੱਕ ਐਜੀਟੇਸ਼ਨ ਬੜੀ ਸਿਸਟਮੈਟਿਕਲੀ ਸੀ, ਉਹਦੇ ਵਿੱਚ ਪੰਜਾਬ ਦਾ ਹਰ ਬੰਦਾ ਨਾਲ ਤੁਰਿਆ ਸੀ, ਇੱਕ ਮੂਵਮੈਂਟ ਇਦਾਂ ਦੀ ਚਲਾਈ ਸੀ ਔਰ ਇਹਨਾਂ ਨਾਲ ਪ੍ਰੋਪਰ ਮੀਟਿੰਗਸ ਹੋਈਆਂ। ਮੈਂ ਨਹੀਂ ਕਹਿੰਦਾ, ਸਤਿਕਾਰਯੋਗ ਡੱਲੇਵਾਲ ਸਾਹਿਬ ਨੇ, ਇਹਨਾਂ ਨੂੰ ਵੀ ਪਤਾ G20 countries ਦੇ ਕੀ ਨਿਯਮ ਨੇ, ਸਾਡੀ ਖੇਤੀ ਦੇ ਕੀ ਨਿਯਮ ਨੇ, ਲਾਅ ਆਫ ਮਾਰਜਨਲ ਯੂਟਿਲਿਟੀ ਦੇ ਨਾਲ ਤੁਸੀਂ ਖੇਤੀ ਦੇ ਵਿੱਚ ਆਪਣਾ ਝਾੜ ਕਿੱਦਾਂ ਵਧਾਉਣਾ ਵਾ। ਬੜੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਇੱਕ ਕਿਸਾਨ ਨੂੰ ਫੇਸ ਕਰਨੀਆਂ ਪੈਂਦੀਆਂ ਸਮੇਂ ਤੋਂ ਸਮੇਂ। ਸਾਨੂੰ ਪਤਾ ਵਾ ਕਿਸਾਨਾਂ ਨੂੰ ਮਾਰ ਪੈਂਦੀ ਆ, ਚਾਹੇ ਉਹ ਗੜਿਆਂ ਦੀ ਮਾਰ ਪੈ ਜੇ, ਚਾਹੇ ਉਹ ਹਨੇਰੀ ਦੀ ਮਾਰ ਪੈ ਜੇ, ਝੱਖੜਾਂ ਦੀ ਮਾਰ ਪੈ ਜੇ, ਕਈ ਕਈ ਕਿੱਲੇ ਇਹਨਾਂ ਦੀ ਆਪਣੇ ਜਿਹੜੀਆਂ ਭਰੀਆਂ ਉੱਡ ਕੇ ਚੱਲ ਜਾਂਦੀਆਂ ਨੇ। ਮੋਦੀ ਜੀ ਨੇ ਇਹਨਾਂ ਵਾਸਤੇ ਇੱਕ ਬਹੁਤ ਵਧੀਆ ਸਿਸਟਮ ਬਣਾਇਆ ਸੀ, ਇਹਨਾਂ ਵਾਸਤੇ ਨਹੀਂ ਬਲਕਿ ਸਾਡੇ ਸਾਰਿਆਂ ਵਾਸਤੇ, ਸਾਡੇ ਹੀ ਨੇ, ਇਹ ਕੋਈ ਬਾਹਰੋਂ ਤੇ ਆਏ ਨਹੀਂ ਹੈਗੇ। ਔਰ ਜਿਹੜੀ ਐਜੀਟੇਸ਼ਨ ਦੀ ਇਹਨਾਂ ਨੇ ਗੱਲ ਕੀਤੀ ਨਾ ਸਤਿਕਾਰਯੋਗ ਡੱਲੇਵਾਲ ਸਾਹਿਬ ਨੇ, ਉਹ ਜਦੋਂ ਦਿੱਲੀ ਵੱਲ ਨੂੰ ਤੁਰੇ, ਕੀ ਐਸੇ ਇਨਪੁਟਸ ਆਏ ਹੋਣਗੇ ਜਿਸ ਕਰਕੇ ਹਰਿਆਣਾ ਸਰਕਾਰ ਨੇ ਇਹਨਾਂ ਨੂੰ ਰੋਕਿਆ ਉੱਥੇ? ਪੰਜਾਬ ਸਰਕਾਰ ਨੇ ਜੇ ਉੱਥੇ ਖਲੋ ਕੇ ਇੱਕ ਤਮਾਸ਼ਾ ਲਾਇਆ ਪੂਰਾ। ਦੇਖੋ, ਜਦੋਂ ਵੀ ਕੋਈ ਬੰਦਾ ਘਰੋਂ ਤੁਰਦਾ ਵਾ, ਜਿਸ ਜਗ੍ਹਾ ਤੋਂ ਤੁਰਦਾ ਵਾ, ਉਹਦੀ safety, security, it's a state matter. Punjab ਸਰਕਾਰ ਨਹੀਂ ਪ੍ਰੋਵਾਈਡ ਕਰਾ ਪਾਈ। ਕੋਈ ਬੰਦਾ ਗੱਲ ਕਰਨ ਵਾਸਤੇ ਅੱਗੇ ਆਇਆ ਹੀ ਨਹੀਂ। ਜਦੋਂ ਸਾਰੇ ਕਿਸਾਨ ਭਰਾ ਉੱਥੇ ਇਕੱਠੇ ਹੋ ਗਏ, ਉਸ ਤੋਂ ਬਾਅਦ ਦੇਖੋ ਇਹ ਤਾਲਮੇਲ ਹੁੰਦਾ ਵਾ government to government, state to state. ਮੈਂ ਨਹੀਂ ਕਹਿੰਦਾ ਕਿ ਐਜੀਟੇਸ਼ਨ ਕਰਨਾ ਰਾਈਟ ਨਹੀਂ ਹੈਗਾ ਇਹਨਾਂ ਦਾ।